ਤੂੰ ਇਸ ਘਰ 'ਚੋਂ ਚਲਾ ਜਾ ਅਤਿੰਦਰ, ਹੁਣ ਇੱਥੇ ਤੇਰੇ ਲਈ ਕੋਈ ਥਾਂ ਨਹੀਂ। ਹਰਜੋਤ ਦੀ ਆਵਾਜ਼ ਵਿੱਚ ਨਫ਼ਰਤ ਤੇ ਗੁੱਸਾ ਦੋਵੇਂ ਸਾਫ਼ ਝਲਕ ਰਹੇ ਸਨ। ਦਸ ਸਾਲਾਂ ਦਾ ਮਾਸੂਮ ਅਤਿੰਦਰ ਰੋਂਦਾ ਹੋਇਆ ਦਰਵਾਜ਼ੇ ਦੀ ਚੌਖਟ 'ਤੇ ਖੜ੍ਹਾ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਸ ਦੇ ਆਪਣੇ ਹੀ ਲੋਕ ਉਸ ਨਾਲ ਅਜਿਹਾ ਕਿਵੇਂ ਕਰ ਸਕਦੇ ਹਨ। ਇਹ ਘਰ ਜੋ ਕਦੇ ਉਸ ਦਾ ਸੀ, ਹੁਣ ਛੱਡ ਕੇ ਉਹ ਕਿੱਥੇ ਜਾਵੇਗਾ? ਉਸ ਦੀਆਂ ਅੱਖਾਂ ਵਿੱਚ ਡਰ ਸੀ, ਨਿਰਾਸ਼ਾ ਸੀ ਤੇ ਇੱਕ ਅਜੀਬ ਚੁੱਪ ਬੇਇੱਜ਼ਤੀ। ਉਹ ਕਹਿਣ ਲੱਗਾ, "ਦੀਦੀ, ਮੈਨੂੰ ਮਾਫ਼ ਕਰ ਦਿਓ।" ਹਰਜੋਤ ਚੀਕ ਕੇ ਕਹਿਣ ਲੱਗੀ, "ਤੇਰੀ ਮਾਂ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ ਅਤੇ ਮੇਰੇ ਪਾਪਾ ਨੇ ਤੈਨੂੰ ਸਿਰਫ਼ ਤਰਸ ਖਾ ਕੇ ਰੱਖ ਲਿਆ ਸੀ। ਹੁਣ ਤੂੰ ਵੱਡਾ ਹੋ ਗਿਆ ਹੈ ਤਾਂ ਆਪਣੀ ਜ਼ਿੰਦਗੀ ਵੱਖਰੇ ਤਰੀਕੇ ਨਾਲ ਜਿਉਂ, ਸਾਡੇ ਨਾਲ ਰਹਿਣ ਦੀ ਤੈਨੂੰ ਲੋੜ ਨਹੀਂ। ਹੁਣ ਜਾਂ ਤੂੰ ਚੁੱਪਚਾਪ ਇੱਥੋਂ ਚਲਾ ਜਾ ਜਾਂ ਫਿਰ ਮੈਂ ਤੈਨੂੰ ਧੱਕੇ ਮਾਰ ਕੇ ਕੱਢਾਂ।" ਇੰਨਾ ਸਭ ਕੁਝ ਸੁਣਨ ਤੋਂ ਬਾਅਦ ਅਤਿੰਦਰ ਚੁੱਪਚਾਪ ਆਪਣੇ ਭਾਰੀ ਕਦਮਾਂ ਨਾਲ ਅਤੇ ਦੁਖੀ ਮਨ ਨਾਲ ਬਾਹਰ ਨਿਕਲ ਗਿਆ। ਨਾ ਤਾਂ ਕਿਸੇ ਨੇ ਉਸ ਨੂੰ ਰੋਕਿਆ ਅਤੇ ਨਾ ਹੀ ਉਸ ਨੇ ਪਿੱਛੇ ਮੁੜ ਕੇ ਵੇਖਿਆ। ਇਹ ਉਹ ਫੈਸਲਾ ਸੀ ਜਿਸ ਨੇ ਕਈ ਜ਼ਿੰਦਗੀਆਂ ਬਦਲ ਕੇ ਰੱਖ ਦਿੱਤੀਆਂ। ਕੁਝ ਸਾਲਾਂ ਵਿੱਚ ਹੀ ਹਰਜੋਤ ਦੇ ਪਿਤਾ ਬਲਜਿੰਦਰ ਸਿੰਘ ਜੀ ਨੂੰ ਲਕਵਾ ਮਾਰ ਗਿਆ। ਹੁਣ ਉਹ ਬਿਸਤਰੇ ਤੋਂ ਵੀ ਨਹੀਂ ਉੱਠ ਸਕਦੇ ਸਨ। ਜਿਵੇਂ-ਜਿਵੇਂ ਉਹਨਾਂ ਦੀ ਹਾਲਤ ਖਰਾਬ ਹੋਈ, ਘਰ ਦੀ ਆਰਥਿਕ ਹਾਲਤ ਵੀ ਡਿੱਗਦੀ ਚਲੀ ਗਈ। ਸਮਾਂ ਬੀਤਦਾ ਗਿਆ, ਪਰ ਹਾਲਾਤ ਹੋਰ ਵੀ ਜ਼ਿਆਦਾ ਖਰਾਬ ਹੁੰਦੇ ਗਏ। ਫਿਰ ਇੱਕ ਦਿਨ ਹਰਜੋਤ ਦੀ ਵੱਡੀ ਭੈਣ ਰੁਪਿੰਦਰ ਦਾ ਵਿਆਹ ਰਾਜ ਨਾਂ ਦੇ ਲੜਕੇ ਨਾਲ ਹੋਇਆ। ਹਰਜੋਤ ਬਹੁਤ ਖੁਸ਼ ਸੀ ਕਿ ਰੁਪਿੰਦਰ ਇਸ ਘਰ ਦੀ ਨਰਕ ਭਰੀ ਜ਼ਿੰਦਗੀ ਤੋਂ ਬਚ ਗਈ। ਵਿਆਹ ਤੋਂ ਕੁਝ ਮਹੀਨੇ ਤੱਕ ਸਭ ਕੁਝ ਠੀਕ ਚੱਲਿਆ, ਪਰ ਫਿਰ ਰਾਜ ਦਾ ਅਸਲੀ ਚਿਹਰਾ ਸਾਹਮਣੇ ਆ ਗਿਆ। ਤਾਅਨੇ, ਮਾਰ-ਕੁੱਟ ਤੇ ਜ਼ੁਲਮ ਰੁਪਿੰਦਰ ਦੀ ਜ਼ਿੰਦਗੀ ਦਾ ਹਿੱਸਾ ਬਣ ਗਏ। ਹਰਜੋਤ ਚਾਹ ਕੇ ਵੀ ਕੁਝ ਨਹੀਂ ਕਰ ਸਕੀ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਰਾਜ ਉਸ ਦੀ ਭੈਣ ਨਾਲ ਇੰਨਾ ਬੁਰਾ ਵਿਵਹਾਰ ਕਰੇਗਾ। ਕਦੇ ਸਮਾਂ ਸੀ ਜਦੋਂ ਹਰਜੋਤ ਆਪਣੇ ਆਪ ਨੂੰ ਸਭ ਤੋਂ ਤਾਕਤਵਰ ਸਮਝਦੀ ਸੀ, ਪਰ ਹੁਣ ਉਸਨੇ ਆਪਣੇ ਆਪ ਨੂੰ ਬਹੁਤ ਹੀ ਬੇਵੱਸ ਪਾਇਆ। ਰੱਖੜੀ ਦਾ ਦਿਨ ਸੀ। ਹਰ ਭੈਣ ਆਪਣੇ ਭਰਾ ਦੀ ਬਾਂਹ ਤੇ ਰੱਖੜੀ ਬੰਨ੍ਹ ਰਹੀ ਸੀ, ਪਰ ਹਰਜੋਤ ਦੀ ਨਜ਼ਰ ਵਾਰ-ਵਾਰ ਦਰਵਾਜ਼ੇ ਵੱਲ ਜਾਂਦੀ ਅਤੇ ਹੌਸਲਾ ਟੁੱਟ ਜਾਂਦਾ। ਕਾਸ਼ ਮੈਂ ਅਤਿੰਦਰ ਨੂੰ ਧੱਕਾ ਨਾ ਦਿੱਤਾ ਹੁੰਦਾ, ਉਹ ਅੱਜ ਸਾਡੇ ਨਾਲ ਹੁੰਦਾ। ਇਹ ਸੋਚਦੇ ਹੋਏ ਹਰਜੋਤ ਦਾ ਗਲਾ ਭਰ ਆਇਆ। ਉਸੇ ਵੇਲੇ ਇੱਕ ਕਾਲੀ ਮਰਸੀਡੀਜ਼ ਆ ਕੇ ਘਰ ਦੇ ਸਾਹਮਣੇ ਰੁਕੀ। ਹਰਜੋਤ ਸੋਚਣ ਲੱਗੀ, ਸਾਡੇ ਘਰ ਇਸ ਵੱਡੀ ਗੱਡੀ ਤੇ ਕੌਣ ਆ ਸਕਦਾ ਹੈ? ਸਾਰੇ ਰਿਸ਼ਤੇਦਾਰ ਤਾਂ ਪਹਿਲਾਂ ਹੀ ਛੱਡ ਚੁੱਕੇ ਸਨ। ਡਰਾਈਵਰ ਨੇ ਦਰਵਾਜ਼ਾ ਖੋਲ੍ਹਿਆ। ਸੂਟ-ਬੂਟ ਵਿੱਚ ਇੱਕ ਉੱਚਾ ਲੰਮਾ ਤੇ ਨੌਜਵਾਨ ਵਿਅਕਤੀ ਬਾਹਰ ਨਿਕਲਿਆ। "ਅਤਿੰਦਰ?" ਹਰਜੋਤ ਦੀਆਂ ਅੱਖਾਂ ਹੈਰਾਨੀ ਤੇ ਸ਼ਰਮ ਨਾਲ ਖੁੱਲ੍ਹੀਆਂ ਰਹਿ ਗਈਆਂ। ਇਹ ਉਹੀ ਸੀ ਉਸ ਦਾ ਸੌਤੇਲਾ ਭਰਾ, ਜਿਸ ਨੂੰ ਉਸ ਨੇ ਇੱਕ ਵਾਰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਸੀ।
ਹਰਜੋਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਦੇ ਬੁੱਲ੍ਹ ਕੰਬ ਰਹੇ ਸਨ। ਮੈਂ ਤੇਰੇ ਨਾਲ ਬਹੁਤ ਗਲਤ ਕੀਤਾ ਅਤਿੰਦਰ, ਜੇ ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੇ। ਅਤਿੰਦਰ ਨੇ ਬਿਨਾਂ ਕੁਝ ਕਹੇ ਆਪਣਾ ਗੁੱਟ ਅੱਗੇ ਵਧਾ ਦਿੱਤਾ ਅਤੇ ਕਿਹਾ, ਰੱਖੜੀ ਬੰਨ੍ਹ। ਹਰਜੋਤ ਫੁੱਟ-ਫੁੱਟ ਕੇ ਰੋਣ ਲੱਗ ਪਈ। ਸ਼ਾਇਦ ਇਹ ਮਾਫ਼ੀ ਨਹੀਂ, ਰੱਖੜੀ ਦੀ ਸਜ਼ਾ ਸੀ। ਰੱਖੜੀ ਬੰਨ੍ਹਣ ਤੋਂ ਬਾਅਦ ਹਰਜੋਤ ਨੇ ਅਤਿੰਦਰ ਨੂੰ ਗਲੇ ਲਾ ਲਿਆ। ਉਸ ਨੂੰ ਚਾਹ ਪਿਆਈ ਤੇ ਨਾਸ਼ਤਾ ਕਰਵਾਇਆ। ਫਿਰ ਹੌਲੀ-ਹੌਲੀ ਰੁਪਿੰਦਰ ਦੀ ਹਾਲਤ ਬਾਰੇ ਦੱਸਣ ਲੱਗੀ ਕਿ ਉਹ ਅੰਦਰੋਂ ਟੁੱਟ ਚੁੱਕੀ ਹੈ ਅਤਿੰਦਰ, ਮੈਨੂੰ ਨਹੀਂ ਪਤਾ ਮੈਂ ਉਸ ਨੂੰ ਉੱਥੋਂ ਕਿਵੇਂ ਕੱਢਾਂ। ਮੈਂ ਤਾਂ ਸੋਚਿਆ ਸੀ ਵਿਆਹ ਕਰਵਾ ਕੇ ਉਹ ਖੁਸ਼ ਰਹੇਗੀ, ਪਰ ਉਹਦੀ ਤਾਂ ਜ਼ਿੰਦਗੀ ਹੋਰ ਵੀ ਨਰਕ ਬਣ ਗਈ। ਰਾਜ ਉਸ ਨੂੰ ਹਰ ਰੋਜ਼ ਕੁੱਟਦਾ ਮਾਰਦਾ ਹੈ, ਢੰਗ ਨਾਲ ਖਾਣ ਪੀਣ ਵੀ ਨਹੀਂ ਦਿੰਦਾ। ਪਾਪਾ ਲਈ ਦਵਾਈ ਵੀ ਨਹੀਂ ਲਿਆ ਕੇ ਦਿੰਦਾ। ਮੈਂ ਕੀ ਕਰਾਂ ਅਤਿੰਦਰ, ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ। ਅਤਿੰਦਰ ਦੀਆਂ ਅੱਖਾਂ ਵਿੱਚ ਚੁੱਪ ਸੀ, ਪਰ ਉਸ ਦੇ ਅੰਦਰ ਅੱਗ ਮੱਚ ਰਹੀ ਸੀ। ਉਸ ਨੇ ਹਰਜੋਤ ਨੂੰ ਕਿਹਾ, ਹਰਜੋਤ, ਮੈਨੂੰ ਉੱਥੇ ਲੈ ਚੱਲ। ਫਿਰ ਹਰਜੋਤ ਤੇ ਅਤਿੰਦਰ ਜਦੋਂ ਰੁਪਿੰਦਰ ਦੇ ਘਰ ਪਹੁੰਚੇ ਤਾਂ ਦਰਵਾਜ਼ਾ ਇੱਕ ਨੌਕਰ ਨੇ ਖੋਲ੍ਹਿਆ। ਘਰ ਵੱਡਾ ਸੀ, ਪਰ ਚੁੱਪ ਨਾਲ ਭਰਿਆ ਹੋਇਆ ਸੀ। ਰੁਪਿੰਦਰ ਇੱਕ ਕੋਨੇ ਵਿੱਚ ਬੈਠੀ ਹੋਈ ਸੀ। ਉਸ ਦੀਆਂ ਅੱਖਾਂ ਰੋ ਕੇ ਸੁੱਜੀਆਂ ਹੋਈਆਂ ਸਨ। ਚਿਹਰਾ ਨੀਲਾ ਪਿਆ ਹੋਇਆ ਸੀ, ਮੱਥੇ ਤੇ ਪੱਟੀ ਬੰਨ੍ਹੀ ਹੋਈ ਸੀ। ਦੀਦੀ, ਅਤਿੰਦਰ ਨੇ ਝੁਕ ਕੇ ਉਸ ਦਾ ਹੱਥ ਫੜ ਲਿਆ। ਰੁਪਿੰਦਰ ਦੀਆਂ ਅੱਖਾਂ ਖੁੱਲ੍ਹੀਆਂ ਤਾਂ ਸਾਹਮਣੇ ਅਤਿੰਦਰ ਖੜ੍ਹਾ ਸੀ। ਉਸ ਨੂੰ ਯਕੀਨ ਹੀ ਨਹੀਂ ਆ ਰਿਹਾ ਸੀ ਕਿ ਅਤਿੰਦਰ ਉਸ ਦੇ ਸਾਹਮਣੇ ਖੜ੍ਹਾ ਹੈ। ਉਹ ਉਸ ਨੂੰ ਦੇਖ ਕੇ ਉੱਚੀ-ਉੱਚੀ ਰੋਣ ਲੱਗ ਪਈ। ਅਚਾਨਕ ਇੱਕ ਤੇਜ਼ ਆਵਾਜ਼ ਆਈ, ਕੌਣ ਹੋ ਤੁਸੀਂ ਤੇ ਇੱਥੇ ਕਿਉਂ ਆਏ ਹੋ? ਰਾਜ ਸਾਹਮਣੇ ਖੜ੍ਹਾ ਸੀ ਤੇ ਉਸ ਦੀਆਂ ਅੱਖਾਂ ਵਿੱਚ ਗੁੱਸਾ ਸਾਫ਼ ਦਿਖਾਈ ਦੇ ਰਿਹਾ ਸੀ। ਅਤਿੰਦਰ ਖੜ੍ਹਾ ਹੋਇਆ। ਉਸ ਨੇ ਰਾਜ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਵੇਖਿਆ ਤੇ ਕਿਹਾ, ਮੈਂ ਅਤਿੰਦਰ ਹਾਂ। ਅੱਜ ਤੋਂ ਬਾਅਦ ਜੇ ਮੇਰੀ ਭੈਣ ਉੱਤੇ ਹੱਥ ਚੁੱਕਿਆ ਤਾਂ ਤੇਰੇ ਹੱਥ ਤੋੜ ਕੇ ਰੱਖ ਦਿਆਂਗਾ। ਅਤਿੰਦਰ ਰਾਜ ਦੇ ਸਾਹਮਣੇ ਖੜ੍ਹਾ ਹੋ ਗਿਆ। ਉਸ ਦੀਆਂ ਅੱਖਾਂ ਸ਼ਾਂਤ ਸਨ, ਪਰ ਉਹਨਾਂ ਵਿੱਚ ਇੱਕ ਅੱਗ ਸੜ ਰਹੀ ਸੀ। ਓਏ ਅਤਿੰਦਰ, ਜਾਂ ਤੂੰ ਜੋ ਵੀ ਹੈ, ਇੱਥੋਂ ਨਿਕਲ ਜਾ। ਇਹ ਮੇਰਾ ਘਰ ਹੈ ਤੇ ਇਹ ਔਰਤ ਮੇਰੀ ਘਰਵਾਲੀ। ਤੂੰ ਕੌਣ ਹੁੰਦਾ ਹੈ ਸਾਡੇ ਵਿਚਾਲੇ ਬੋਲਣ ਵਾਲਾ? ਫਟਾਫਟ ਨਿਕਲ ਇੱਥੋਂ ਤੇ ਦੁਬਾਰਾ ਆਪਣਾ ਮੂੰਹ ਵੀ ਨਾ ਦਿਖਾਈਂ। ਪਤਾ ਨਹੀਂ ਕਿੱਥੋਂ-ਕਿੱਥੋਂ ਤੋਂ ਲੋਕ ਆ ਜਾਂਦੇ ਹਨ ਮੂੰਹ ਚੁੱਕ ਕੇ। ਰਾਜ ਦੀ ਆਵਾਜ਼ ਵਿੱਚ ਹੰਕਾਰ ਤੇ ਝੂਠੀ ਮਰਦਾਨਗੀ ਸਾਫ਼ ਦਿਸ ਰਹੀ ਸੀ। ਅਤਿੰਦਰ ਇੱਕਦਮ ਅੱਗੇ ਵਧਿਆ, ਘਰਵਾਲੀ? ਘਰਵਾਲੀ ਦਾ ਮਤਲਬ ਵੀ ਤੈਨੂੰ ਪਤਾ ਹੈ? ਕੀ ਘਰਵਾਲੀ ਨਾਲ ਇੰਜ ਸਲੂਕ ਕਰਦੇ ਹਨ? ਜਾਨਵਰਾਂ ਵਾਂਗ ਉਸ ਨੂੰ ਕੁੱਟਦਾ ਰਹਿੰਦਾ ਹੈ। ਕਦੇ ਆਪਣੀ ਪਤਨੀ ਦੇ ਮੂੰਹ ਉੱਤੇ ਆਈ ਸੋਜ ਵੇਖੀ ਹੈ? ਇਹ ਵਿਆਹ ਹੈ ਜਾਂ ਜੇਲ੍ਹ? ਅਤਿੰਦਰ ਦੀਆਂ ਗੱਲਾਂ ਸੁਣ ਕੇ ਰਾਜ ਹੱਸ ਪਿਆ। ਓਏ ਤੂੰ ਹੈ ਕੌਣ? ਪਹਿਲਾਂ ਇਹ ਤਾਂ ਦੱਸ। ਮੈਨੂੰ ਕਾਨੂੰਨ ਦਾ ਡਰ ਦਿਖਾ ਰਿਹਾ ਹੈ? ਸਾਡੇ ਵਰਗੇ ਲੋਕ ਕਾਨੂੰਨ ਤੋਂ ਨਹੀਂ, ਪੈਸਿਆਂ ਤੋਂ ਡਰਦੇ ਹਾਂ।
ਰਾਜ ਦੀ ਗੱਲ ਸੁਣ ਕੇ ਅਤਿੰਦਰ ਦੇ ਚਿਹਰੇ ਉੱਤੇ ਠੰਡੀ ਤੇ ਗੰਭੀਰ ਮੁਸਕਾਨ ਆ ਗਈ। ਪੈਸੇ? ਰਾਜ, ਪੈਸੇ ਦੀ ਗੱਲ ਤਾਂ ਤੂੰ ਨਾ ਹੀ ਕਰ, ਇਹ ਤੇਰੇ ਲਈ ਚੰਗਾ ਹੋਵੇਗਾ। ਚੱਲ ਛੱਡ ਇਹ ਸਾਰੀਆਂ ਗੱਲਾਂ, ਤੈਨੂੰ ਕੁਝ ਦਿਖਾਉਂਦਾ ਹਾਂ। ਅਤਿੰਦਰ ਨੇ ਆਪਣੀ ਜੇਬ ਵਿੱਚੋਂ ਇੱਕ ਵਿਜ਼ਿਟਿੰਗ ਕਾਰਡ ਕੱਢਿਆ ਤੇ ਰਾਜ ਦੇ ਹੱਥ ਤੇ ਰੱਖ ਦਿੱਤਾ। Atinder Singh Rathore, director, Rathore group of industries, Dubai, Mumbai, Delhi. ਇਹ ਵੇਖ ਕੇ ਰਾਜ ਦਾ ਚਿਹਰਾ ਪੀਲਾ ਪੈ ਗਿਆ। ਹੁਣ ਸਮਝ ਆਇਆ ਤੈਨੂੰ ਰਾਜ ਕਿ ਮੈਂ ਕੌਣ ਹਾਂ ਤੇ ਕੀ ਕਰ ਸਕਦਾ ਹਾਂ? ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲੈ। ਮੇਰੇ ਕੋਲ ਪੈਸਾ ਵੀ ਹੈ ਤੇ ਪਾਵਰ ਵੀ, ਪਰ ਮੈਂ ਕੋਈ ਜ਼ਾਲਮ ਨਹੀਂ। ਮੈਂ ਤਾਂ ਬੜੀ ਇੱਜ਼ਤ ਨਾਲ ਗੱਲ ਕਰਨ ਆਇਆ ਸੀ, ਕਿਉਂਕਿ ਮੈਂ ਇੱਕ ਭਰਾ ਹਾਂ ਜੋ ਆਪਣੀ ਭੈਣ ਨੂੰ ਨਰਕ ਚੋਂ ਕੱਢਣ ਆਇਆ ਹਾਂ। ਰੁਪਿੰਦਰ ਜੋ ਇੰਨੇ ਸਾਲਾਂ ਤੋਂ ਸਹਿ ਰਹੀ ਸੀ, ਅੱਜ ਤੋਂ ਬਾਅਦ ਉਸ ਨਾਲ ਕੋਈ ਵੀ ਬੁਰਾ ਵਿਵਹਾਰ ਨਹੀਂ ਕਰ ਸਕਦਾ। ਜੇ ਕਿਸੇ ਨੇ ਗਲਤੀ ਨਾਲ ਵੀ ਮੇਰੀ ਭੈਣ ਨਾਲ ਬੁਰਾ ਕਰਨ ਦੀ ਸੋਚ ਵੀ ਲਈ ਤਾਂ ਮੈਂ ਕੀ ਕਰਾਂਗਾ, ਇਹ ਮੈਂ ਖੁਦ ਵੀ ਨਹੀਂ ਜਾਣਦਾ। ਰੁਪਿੰਦਰ ਅਜੇ ਵੀ ਕੁਝ ਕਹਿਣ ਤੋਂ ਹਿਚਕਿਚਾ ਰਹੀ ਸੀ। ਉਸਨੇ ਅਤਿੰਦਰ ਦੀ ਬਾਂਹ ਫੜ ਕੇ ਕਿਹਾ, ਵੀਰੇ ਰਹਿਣ ਦੇ, ਇਹ ਲੋਕ ਬਹੁਤ ਤਾਕਤਵਰ ਹਨ, ਅਸੀਂ ਇਹਨਾਂ ਦਾ ਕੁਝ ਵੀ ਨਹੀਂ ਵਿਗਾੜ ਸਕਦੇ। ਤਾਕਤਵਰ? ਹਰਜੋਤ ਨੇ ਰੁਪਿੰਦਰ ਵੱਲ ਵੇਖਿਆ। ਦੀਦੀ, ਤੁਹਾਡੀ ਚੁੱਪੀ ਨੇ ਹੀ ਇਹਨੂੰ ਤਾਕਤ ਦਿੱਤੀ ਹੈ। ਇਹ ਲੋਕ ਜ਼ੁਲਮ ਕਰਦੇ ਹਨ ਤੇ ਤੁਸੀਂ ਚੁੱਪ ਰਹੇ। ਇਹੀ ਤੁਹਾਡੀ ਸਭ ਤੋਂ ਵੱਡੀ ਗਲਤੀ ਸੀ। ਅਤਿੰਦਰ ਰੁਪਿੰਦਰ ਦੇ ਸਾਹਮਣੇ ਗੋਡਿਆਂ ਤੇ ਬੈਠ ਗਿਆ। ਦੀਦੀ, ਜਦੋਂ ਤੂੰ ਪਹਿਲੀ ਵਾਰ ਮੇਰੀ ਬਾਂਹ ਤੇ ਰੱਖੜੀ ਬੰਨ੍ਹੀ ਸੀ ਤਾਂ ਉਦੋਂ ਤੁਸੀਂ ਕਿਹਾ ਸੀ, ਤੂੰ ਮੇਰਾ ਸ਼ੇਰ ਭਰਾ ਬਣੇਗਾ। ਮੈਂ ਤਾਂ ਤੁਹਾਡਾ ਸ਼ੇਰ ਭਰਾ ਬਣ ਗਿਆ, ਪਰ ਅੱਜ ਤੁਹਾਡੀਆਂ ਅੱਖਾਂ ਵਿੱਚ ਡਰ ਕਿਉਂ ਹੈ? ਇਹ ਡਰ ਵੇਖ ਕੇ ਮੈਨੂੰ ਬਿਲਕੁਲ ਚੰਗਾ ਨਹੀਂ ਲੱਗ ਰਿਹਾ। ਰੁਪਿੰਦਰ ਦਾ ਦਿਲ ਕੰਬ ਗਿਆ। ਤੂੰ ਉਹੀ ਅਤਿੰਦਰ ਹੈ ਨਾ ਜੋ ਮੇਰੀ ਲੋਰੀ ਸੁਣਦੇ ਸੁਣਦੇ ਸੌਂ ਜਾਂਦਾ ਸੀ? ਹਾਂ ਦੀਦੀ, ਮੈਂ ਉਹੀ ਅਤਿੰਦਰ ਹਾਂ। ਫਰਕ ਸਿਰਫ ਇੰਨਾ ਹੈ ਕਿ ਉਦੋਂ ਮੈਂ ਬੱਚਾ ਸੀ ਤੇ ਅੱਜ ਮੈਂ ਮਰਦ ਬਣ ਕੇ ਆਇਆ ਹਾਂ ਤੁਹਾਡੇ ਲਈ। ਰੁਪਿੰਦਰ ਦਾ ਮਨੋਬਲ ਟੁੱਟ ਗਿਆ ਤੇ ਉਹ ਅਤਿੰਦਰ ਦੇ ਗਲੇ ਲੱਗ ਕੇ ਰੋ ਪਈ। ਉਸੇ ਸ਼ਾਮ ਹਰਜੋਤ ਇਕੱਲੀ ਵਰਾਂਡੇ ਵਿੱਚ ਖੜ੍ਹੀ ਸੀ। ਅਤਿੰਦਰ ਉਸ ਦੇ ਕੋਲ ਆਇਆ ਤੇ ਕਿਹਾ, ਕੀ ਸੋਚ ਰਹੀ ਹੈ ਦੀਦੀ? ਹਰਜੋਤ ਦੀਆਂ ਅੱਖਾਂ ਵਿੱਚ ਹੰਝੂ ਸਨ। ਅਤਿੰਦਰ, ਮੈਂ ਤੇਰੀ ਦੀਦੀ ਕਹਾਉਣ ਦੀ ਹੱਕਦਾਰ ਨਹੀਂ ਹਾਂ। ਮੈਂ ਤਾਂ ਤੈਨੂੰ ਘਰੋਂ ਕੱਢ ਦਿੱਤਾ ਸੀ। ਮੈਂ ਤੇਰੇ ਨਾਲ ਅਜਿਹਾ ਕਿਵੇਂ ਕਰ ਸਕਦੀ ਸੀ? ਦੀਦੀ, ਗਲਤ ਕੀਤਾ ਸੀ ਤੁਸੀਂ, ਪਰ ਜੋ ਤੁਸੀਂ ਅੱਜ ਕਰ ਰਹੇ ਹੋ ਉਹ ਪਛਤਾਵਾ ਹੈ। ਅਤਿੰਦਰ, ਕੀ ਤੂੰ ਮੈਨੂੰ ਮਾਫ਼ ਕਰ ਦੇਵੇਂਗਾ? ਦੀਦੀ, ਮੈਂ ਤਾਂ ਤੁਹਾਨੂੰ ਕਦੋਂ ਦਾ ਮਾਫ਼ ਕਰ ਚੁੱਕਾ ਹਾਂ, ਪਰ ਪਹਿਲਾਂ ਤੁਸੀਂ ਆਪਣੇ ਆਪ ਨੂੰ ਮਾਫ਼ ਕਰੋ, ਕਿਉਂਕਿ ਜਦੋਂ ਇਨਸਾਨ ਆਪਣੇ ਆਪ ਨਾਲ ਨਫ਼ਰਤ ਕਰਨ ਲੱਗ ਪੈਂਦਾ ਹੈ ਤਾਂ ਫਿਰ ਹੋਰਨਾਂ ਦਾ ਪਿਆਰ ਵੀ ਅਸਰ ਨਹੀਂ ਕਰਦਾ। ਹਰਜੋਤ ਨੇ ਅਤਿੰਦਰ ਦਾ ਹੱਥ ਫੜ ਲਿਆ। ਅਤਿੰਦਰ ਨੇ ਰੁਪਿੰਦਰ ਨੂੰ ਕੁਝ ਦਿਨਾਂ ਲਈ ਆਪਣੇ ਨਾਲ ਲੈ ਕੇ ਜਾਣ ਲਈ ਰਾਜ ਤੋਂ ਪੁੱਛਿਆ ਤਾਂ ਉਹ ਮੰਨ ਗਿਆ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਖ਼ਤਰਨਾਕ ਖਾਮੋਸ਼ੀ ਸੀ।
ਅਗਲੇ ਦਿਨ ਸਵੇਰੇ ਹਰਜੋਤ, ਰੁਪਿੰਦਰ ਤੇ ਅਤਿੰਦਰ ਇੱਕ ਫਾਰਮ ਹਾਊਸ ਵਿੱਚ ਰਹੇ। ਉਸੇ ਰਾਤ ਅਤਿੰਦਰ ਦੀ ਗੱਡੀ ਨਾਲ ਛੇੜਛਾੜ ਕੀਤੀ ਗਈ। ਗੱਡੀ ਦੇ ਬ੍ਰੇਕ ਫੇਲ੍ਹ ਕਰ ਦਿੱਤੇ ਗਏ ਸਨ, ਪਰ ਡਰਾਈਵਰ ਨੇ ਸਮੇਂ ਸਿਰ ਗੱਡੀ ਰੋਕ ਲਈ ਅਤੇ ਕਿਸੇ ਹਾਦਸੇ ਤੋਂ ਬਚ ਗਏ। ਅਤਿੰਦਰ ਸਭ ਸਮਝ ਗਿਆ ਕਿ ਇਹ ਸਭ ਕੁਝ ਕਿਸ ਨੇ ਕਰਵਾਇਆ ਹੈ। ਉਸ ਨੇ ਗੰਭੀਰਤਾ ਨਾਲ ਕਿਹਾ, ਰਾਜ ਸੋਚ ਰਿਹਾ ਹੈ ਕਿ ਜੇ ਮੈਂ ਦੁਨੀਆ ਤੋਂ ਚਲਾ ਜਾਵਾਂ ਤਾਂ ਸਭ ਕੁਝ ਸ਼ਾਂਤ ਹੋ ਜਾਵੇਗਾ, ਪਰ ਹੁਣ ਮੈਂ ਉਸ ਨੂੰ ਸ਼ਾਂਤ ਨਹੀਂ ਰਹਿਣ ਦੇਵਾਂਗਾ। ਅਤਿੰਦਰ ਨੇ ਰੁਪਿੰਦਰ ਨੂੰ ਕਿਹਾ ਕਿ ਉਹ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਾਵੇ, ਤਾਂ ਉਸ ਨੇ ਕਿਹਾ, ਵੀਰੇ, ਡਰ ਲੱਗਦਾ ਹੈ ਲੋਕ ਕੀ ਕਹਿਣਗੇ। ਵੀਰੇ, ਮੈਂ ਪੁਲਿਸ ਕੋਲ ਨਹੀਂ ਜਾਣਾ ਚਾਹੁੰਦੀ। ਦੀਦੀ, ਲੋਕ ਕੀ ਕਹਿਣਗੇ ਉਹ ਛੱਡੋ, ਜੇ ਤੁਸੀਂ ਚੁੱਪ ਰਹੋਗੇ ਤਾਂ ਨਾ ਇਨਸਾਫ ਮਿਲੇਗਾ ਨਾ ਭਵਿੱਖ। ਤੁਸੀਂ ਵੀ ਜਾਣਦੇ ਹੋ ਕਿ ਇੱਕ ਨਾ ਇੱਕ ਦਿਨ ਰਾਜ ਤੁਹਾਨੂੰ ਇੱਥੋਂ ਲੈ ਜਾਵੇਗਾ ਅਤੇ ਉਹ ਜਦੋਂ ਤੁਹਾਨੂੰ ਇੱਥੋਂ ਲੈ ਜਾਵੇਗਾ ਤਾਂ ਤੁਹਾਡੇ ਨਾਲ ਇਸ ਨਾਲੋਂ ਵੀ ਜ਼ਿਆਦਾ ਬੁਰਾ ਵਤੀਰਾ ਕਰੇਗਾ। ਇਸ ਕਰਕੇ ਅੱਜ ਤੁਹਾਨੂੰ ਹਿੰਮਤ ਕਰਨੀ ਪਵੇਗੀ। ਰੁਪਿੰਦਰ ਨੇ ਹਿੰਮਤ ਜੁਟਾਈ ਅਤੇ ਥਾਣੇ ਜਾ ਕੇ ਆਪਣੀ ਪੂਰੀ ਰਿਪੋਰਟ ਦਰਜ ਕਰਵਾਈ। ਵਿਆਹ ਤੋਂ ਲੈ ਕੇ ਹੁਣ ਤੱਕ ਜੋ ਕੁਝ ਵੀ ਹੋਇਆ ਸੀ, ਮਾਰ-ਕੁੱਟ, ਮਾਨਸਿਕ ਤਸ਼ੱਦਦ, ਆਰਥਿਕ ਸ਼ੋਸ਼ਣ, ਸਭ ਕੁਝ। ਇੰਸਪੈਕਟਰ ਨੇ ਪੁੱਛਿਆ, ਕੀ ਤੁਹਾਡੇ ਕੋਲ ਕੋਈ ਸਬੂਤ ਹੈ ਕਿ ਉਹਨਾਂ ਨੇ ਤੁਹਾਡੇ ਨਾਲ ਬੁਰਾ ਵਤੀਰਾ ਕੀਤਾ? ਇਹ ਸੁਣ ਕੇ ਰੁਪਿੰਦਰ ਨੇ ਆਪਣੀਆਂ ਨਜ਼ਰਾਂ ਝੁਕਾ ਲਈਆਂ, ਕਿਉਂਕਿ ਉਸ ਦੇ ਕੋਲ ਕੋਈ ਸਬੂਤ ਨਹੀਂ ਸੀ। ਪਰ ਅਤਿੰਦਰ ਨੇ ਕਿਹਾ, ਸਬੂਤ ਅਸੀਂ ਦੇਵਾਂਗੇ। ਮੇਰੇ ਕੋਲ ਕਾਲ ਰਿਕਾਰਡਿੰਗ ਵੀ ਹੈ, ਸੀਸੀਟੀਵੀ ਫੋਟੋਜ਼ ਵੀ ਹੈ ਅਤੇ ਮੈਡੀਕਲ ਰਿਪੋਰਟ ਵੀ ਕਰਵਾ ਲਈ ਹੈ। ਹੁਣ ਸਾਰਾ ਕੁਝ ਰਾਜ ਦੇ ਖਿਲਾਫ ਹੋ ਗਿਆ। ਰਾਜ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮੀਡੀਆ ਵਿੱਚ ਖਬਰਾਂ ਛਪ ਗਈਆਂ, ਬਿਜ਼ਨਸਮੈਨ ਅਤਿੰਦਰ ਸਿੰਘ ਰਾਠੌਰ ਨੇ ਆਪਣੀ ਭੈਣ ਨੂੰ ਘਰੇਲੂ ਹਿੰਸਾ ਤੋਂ ਬਚਾਇਆ। ਅਦਾਲਤ ਵਿੱਚ ਕੇਸ ਚੱਲਿਆ। ਰਾਜ ਦੇ ਵਕੀਲ ਨੇ ਰੁਪਿੰਦਰ ਦੇ ਚਰਿੱਤਰ ਤੇ ਸਵਾਲ ਚੁੱਕੇ। ਉਹ ਗੱਲਾਂ ਸੁਣ ਕੇ ਰੁਪਿੰਦਰ ਕਾਫੀ ਹੱਦ ਤੱਕ ਟੁੱਟ ਚੁੱਕੀ ਸੀ, ਪਰ ਅਤਿੰਦਰ ਨੇ ਉਸ ਦਾ ਸਾਥ ਬਹੁਤ ਮਜ਼ਬੂਤੀ ਨਾਲ ਦਿੱਤਾ ਅਤੇ ਕਿਹਾ, ਮੇਰੀ ਭੈਣ ਚਰਿੱਤਰਹੀਣ ਨਹੀਂ, ਚਰਿੱਤਰਵਾਨ ਹੈ। ਜਿਸ ਨੇ ਸਮਾਜ ਦੇ ਡਰ ਤੋਂ ਪੰਦਰਾਂ ਸਾਲ ਤੱਕ ਸਹਿਣ ਕੀਤਾ, ਉਹ ਕਮਜ਼ੋਰ ਨਹੀਂ ਹੋ ਸਕਦੀ। ਉਹ ਅੱਜ ਦੀ ਨਾਰੀ ਹੈ। ਅਤਿੰਦਰ ਦੀਆਂ ਗੱਲਾਂ ਸੁਣ ਕੇ ਰੁਪਿੰਦਰ ਦੇ ਅੰਦਰ ਹਿੰਮਤ ਆ ਗਈ। ਉਸ ਨੇ ਜੱਜ ਸਾਹਿਬ ਨੂੰ ਸਾਰਾ ਕੁਝ ਬਿਆਨ ਕਰ ਦਿੱਤਾ। ਰੁਪਿੰਦਰ ਨੂੰ ਅਦਾਲਤ ਵਿੱਚ ਇੰਜ ਬੋਲਦੇ ਵੇਖ ਕੇ ਰਾਜ ਹੈਰਾਨ ਰਹਿ ਗਿਆ। ਉਸ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਰੁਪਿੰਦਰ ਉਸ ਦੇ ਖਿਲਾਫ ਜਾ ਸਕਦੀ ਹੈ। ਅਦਾਲਤ ਨੇ ਰਾਜ ਨੂੰ ਪੰਜ ਸਾਲ ਦੀ ਸਜ਼ਾ ਸੁਣਾਈ ਤੇ ਰੁਪਿੰਦਰ ਨੂੰ ਤਲਾਕ ਅਤੇ ਆਰਥਿਕ ਮੁਆਵਜ਼ਾ ਮਿਲਿਆ। ਹੁਣ ਰੁਪਿੰਦਰ ਆਪਣੇ ਪੈਰਾਂ ਤੇ ਖੜ੍ਹੀ ਸੀ। ਅਤਿੰਦਰ ਨੇ ਉਸ ਲਈ ਇੱਕ ਬੁਟੀਕ ਖੁਲ੍ਹਵਾਇਆ। ਹਰਜੋਤ ਹੁਣ ਅਤਿੰਦਰ ਦੀ ਸਭ ਤੋਂ ਵਧੀਆ ਸਲਾਹਕਾਰ ਬਣ ਚੁੱਕੀ ਸੀ। ਉਹਨਾਂ ਨੇ ਮਿਲ ਕੇ ਆਪਣੇ ਪਿਓ ਦੀ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ। ਰੱਖੜੀ ਆਈ। ਇਸ ਵਾਰੀ ਹਰਜੋਤ ਤੇ ਰੁਪਿੰਦਰ ਦੋਹਾਂ ਨੇ ਮਿਲ ਕੇ ਅਤਿੰਦਰ ਨੂੰ ਰੱਖੜੀ ਬੰਨ੍ਹੀ। ਅਤਿੰਦਰ ਮੁਸਕਰਾਇਆ ਤੇ ਕਿਹਾ, ਹੁਣ ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਣਾ।
ਹੁਣ ਇਹ ਘਰ ਮੇਰਾ ਵੀ ਹੈ, ਇਹ ਪਰਿਵਾਰ ਵੀ ਮੇਰਾ ਹੈ ਤੇ ਇਹ ਭੈਣਾਂ ਦਾ ਪਿਆਰ ਵੀ ਮੇਰਾ ਹੈ। ਪਰ ਪਿਛਲੀਆਂ ਕੁਝ ਰਾਤਾਂ ਤੋਂ ਅਤਿੰਦਰ ਠੀਕ ਤਰ੍ਹਾਂ ਨੀਂਦ ਨਹੀਂ ਲੈ ਪਾ ਰਿਹਾ ਸੀ। ਹਰ ਰਾਤ ਜਦੋਂ ਉਹ ਅੱਖਾਂ ਬੰਦ ਕਰਦਾ ਸੀ ਤਾਂ ਇੱਕੋ ਹੀ ਦ੍ਰਿਸ਼ ਉਹਦੇ ਸਾਹਮਣੇ ਆ ਜਾਂਦਾ ਸੀ। ਇੱਕ ਰੇਲਵੇ ਪਲੇਟਫਾਰਮ, ਮਾਂ ਦੀਆਂ ਚੀਕਾਂ ਭਰੀ ਆਵਾਜ਼ ਅਤੇ ਖੂਨ ਨਾਲ ਲੱਥਪੱਥ ਇੱਕ ਚਿਹਰਾ। ਇੱਕ ਰਾਤ ਹਰਜੋਤ ਨੇ ਪੁੱਛ ਹੀ ਲਿਆ, "ਕੀ ਹੋਇਆ ਅਤਿੰਦਰ ਵੀਰੇ, ਤੂੰ ਇੰਨਾ ਬੇਚੈਨ ਕਿਉਂ ਰਹਿੰਦਾ ਹੈ? ਨਾ ਤੂੰ ਠੀਕ ਤਰ੍ਹਾਂ ਖਾਂਦਾ, ਨਾ ਸੌਂਦਾ। ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ ਸਕਦਾ ਹੈ।" ਅਤਿੰਦਰ ਨੇ ਗਹਿਰਾ ਸਾਹ ਲਿਆ ਤੇ ਕਿਹਾ, "ਦੀਦੀ, ਮੈਂ ਸਿਰਫ਼ ਦੁਬਈ ਤੋਂ ਵਾਪਸ ਨਹੀਂ ਆਇਆ। ਮੈਂ ਆਪਣੇ ਅੰਦਰ ਇੱਕ ਬਦਲੇ ਦੀ ਅੱਗ ਲੈ ਕੇ ਵਾਪਸ ਆਇਆ ਹਾਂ। ਉਸ ਅਤੀਤ ਨੂੰ ਮਿਟਾਉਣ ਜੋ ਮੈਨੂੰ ਅਨਾਥ ਬਣਾ ਗਿਆ।" ਅਤਿੰਦਰ, ਇਹ ਤੂੰ ਕੀ ਕਹਿ ਰਿਹਾ ਹੈ? ਹਾਂ ਦੀਦੀ, ਅੱਜ ਮੈਂ ਤੁਹਾਨੂੰ ਇੱਕ ਅਜਿਹਾ ਰਾਜ਼ ਦੱਸਣ ਲੱਗਾ ਹਾਂ ਜੋ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਵੇਗੀ। ਅਤਿੰਦਰ ਨੇ ਹਰਜੋਤ ਦੇ ਸਾਹਮਣੇ ਆਪਣੇ ਦਰਦਨਾਕ ਅਤੀਤ ਦਾ ਰਾਜ਼ ਖੋਲ੍ਹਿਆ। ਦੀਦੀ, ਜਿਸ ਦਿਨ ਤੁਸੀਂ ਮੈਨੂੰ ਘਰੋਂ ਕੱਢਿਆ, ਉਸੇ ਰਾਤ ਸਟੇਸ਼ਨ ਉੱਤੇ ਮੇਰੀ ਮਾਂ ਦੀ ਹੱਤਿਆ ਕਰ ਦਿੱਤੀ ਗਈ ਸੀ। ਪਰ ਅਤਿੰਦਰ, ਉਹ ਤਾਂ ਬਹੁਤ ਪਹਿਲਾਂ ਹੀ ਮਰ ਚੁੱਕੀ ਸੀ। ਸਭ ਨੂੰ ਪਤਾ ਸੀ ਕਿ ਉਹਨਾਂ ਨੇ ਨਦੀ ਵਿੱਚ ਕੁੱਦ ਕੇ ਆਪਣੀ ਜਾਨ ਦੇ ਦਿੱਤੀ ਸੀ। ਲਾਸ਼ ਕਈ ਦਿਨ ਪਾਣੀ ਵਿੱਚ ਪਈ ਰਹੀ ਸੀ, ਇਸ ਲਈ ਉਹ ਸੜ ਗਈ ਸੀ। ਅੰਤਿਮ ਸੰਸਕਾਰ ਵੀ ਹੋ ਗਿਆ ਸੀ। ਫਿਰ ਇਹ ਕਿਵੇਂ ਹੋ ਸਕਦਾ ਹੈ? ਨਹੀਂ ਦੀਦੀ, ਮੇਰੀ ਮਾਂ ਜਿੰਦਾ ਸੀ। ਮੈਂ ਉਸ ਦਿਨ ਉਹਨਾਂ ਨੂੰ ਵੇਖਿਆ ਸੀ। ਇਹ ਤਾਂ ਚੰਗਾ ਹੋਇਆ ਕਿ ਮੈਂ ਉੱਥੋਂ ਭੱਜ ਗਿਆ। ਜੇ ਨਾ ਭੱਜਦਾ ਤਾਂ ਸ਼ਾਇਦ ਮੈਨੂੰ ਵੀ ਮਾਰ ਦਿੰਦੇ। ਮੈਂ ਉੱਥੋਂ ਭੱਜ ਕੇ ਬਹੁਤ ਦੂਰ ਚਲਾ ਗਿਆ। ਇੱਕ ਦਿਨ ਫੁੱਟਪਾਥ ਉੱਤੇ ਬੈਠਾ ਸੀ, ਉੱਥੇ ਇੱਕ ਸਾਧੂ ਆਇਆ। ਉਹ ਮੈਨੂੰ ਆਪਣੇ ਨਾਲ ਲੈ ਗਿਆ। ਉਹਨਾਂ ਨੇ ਮੈਨੂੰ ਪਾਲਿਆ ਪੋਸਿਆ। ਮੈਂ ਪੜ੍ਹਾਈ ਕੀਤੀ, ਫਿਰ ਬਿਜ਼ਨਸ ਸ਼ੁਰੂ ਕੀਤਾ। ਅੱਜ ਜੋ ਵੀ ਹਾਂ, ਉਹ ਉਸ ਦਰਦ ਦੀ ਵਜ੍ਹਾ ਨਾਲ ਹਾਂ ਅਤੇ ਉਸ ਸਾਧੂ ਬਾਬਾ ਦੀ ਵਜ੍ਹਾ ਨਾਲ। ਉਸਨੇ ਹਰਜੋਤ ਵੱਲ ਵੇਖ ਕੇ ਕਿਹਾ, ਦੀਦੀ, ਉਸ ਰਾਤ ਇੱਕ ਪਰਛਾਵਾਂ ਸੀ ਜਿਸ ਨੇ ਮੇਰੇ ਮਾਂ ਨੂੰ ਧੱਕਾ ਦਿੱਤਾ ਸੀ। ਮੈਂ ਉਹ ਚਿਹਰਾ ਕਦੇ ਨਹੀਂ ਭੁੱਲਿਆ। ਤੁਹਾਨੂੰ ਪਤਾ ਹੈ ਉਹ ਪਰਛਾਵਾਂ ਕਿਸ ਦਾ ਸੀ? ਅਤਿੰਦਰ, ਦੱਸ ਮੈਨੂੰ। ਦੀਦੀ, ਉਹ ਹੋਰ ਕੋਈ ਨਹੀਂ ਬਲਕਿ ਰਾਜ ਹੀ ਸੀ। ਅਤਿੰਦਰ ਦੀ ਗੱਲ ਸੁਣ ਕੇ ਹਰਜੋਤ ਸਹਿਮ ਗਈ। ਰੁਪਿੰਦਰ ਦਾ ਵਿਆਹ ਹੋਇਆ ਸੀ ਉਸੇ ਦਰਿੰਦੇ ਨਾਲ ਅਤੇ ਅਤਿੰਦਰ ਕੁਝ ਵੀ ਨਹੀਂ ਕਰ ਸਕਿਆ ਸੀ। ਹਰਜੋਤ ਨੇ ਅਤਿੰਦਰ ਨੂੰ ਗਲੇ ਲਾ ਲਿਆ ਅਤੇ ਦੋਵੇਂ ਭੈਣ ਭਰਾ ਫੁੱਟ-ਫੁੱਟ ਕੇ ਰੋਣ ਲੱਗ ਪਏ। ਜੇਲ੍ਹ ਵਿੱਚ ਬੈਠਾ ਰਾਜ ਖਾਮੋਸ਼ ਨਹੀਂ ਸੀ। ਉਸ ਕੋਲ ਪੈਸਾ ਵੀ ਸੀ ਅਤੇ ਪਾਵਰ ਵੀ। ਉਸ ਨੇ ਆਪਣੇ ਦੋਸਤ ਦਿਲਬਾਗ ਸਿੰਘ ਨੂੰ ਬੁਲਾਇਆ, ਇੱਕ ਅਜਿਹਾ ਵਕੀਲ ਜੋ ਕਾਨੂੰਨ ਤੋਂ ਵੱਧ ਬਲੈਕਮੇਲਿੰਗ ਜਾਣਦਾ ਸੀ। ਉਸ ਨੇ ਉਸ ਵਕੀਲ ਨੂੰ ਕਿਹਾ ਕਿ ਮੈਨੂੰ ਬਾਹਰ ਕੱਢੋ ਅਤੇ ਅਤਿੰਦਰ ਦੀ ਸੱਚਾਈ ਸਭ ਦੇ ਸਾਹਮਣੇ ਲਿਆਓ। ਕੀ ਮਤਲਬ? ਇਹ ਅਤਿੰਦਰ ਅਸਲੀ ਨਹੀਂ ਹੈ। ਇਸ ਨੇ ਅਸਲੀ ਅਤਿੰਦਰ ਦੀ ਪਹਿਚਾਣ ਲੈ ਕੇ ਇਹ ਸਾਰਾ ਕੁਝ ਹਾਸਲ ਕੀਤਾ ਹੈ। ਦਿਲਬਾਗ ਹੱਸਿਆ ਤੇ ਕਿਹਾ, ਫਿਰ ਤਾਂ ਖੇਡ ਹੋਰ ਵੀ ਦਿਲਚਸਪ ਹੋ ਜਾਵੇਗੀ। ਅਗਲੇ ਹੀ ਦਿਨ ਮੀਡੀਆ ਵਿੱਚ ਧਮਾਕੇਦਾਰ ਖੁਲਾਸਾ ਹੋਇਆ। ਕੀ ਅਤਿੰਦਰ ਸਿੰਘ ਰਾਠੌਰ ਅਸਲੀ ਜਾਂ ਨਕਲੀ? ਮੀਡੀਆ ਵਿੱਚ ਤੂਫਾਨ ਆ ਗਿਆ।
ਹਰਜੋਤ ਤੇ ਰੁਪਿੰਦਰ ਹੈਰਾਨ ਸਨ। ਵੀਰੇ, ਇਹ ਕੀ ਹੋ ਰਿਹਾ ਹੈ? ਅਤਿੰਦਰ ਸ਼ਾਂਤ ਸੀ। ਸੱਚ ਨੂੰ ਜਿੰਨੀ ਵਾਰ ਦਬਾਓਗੇ, ਉਹ ਓਨੀ ਹੀ ਜ਼ੋਰ ਨਾਲ ਵਾਪਸ ਆਵੇਗਾ। ਅਤਿੰਦਰ ਨੇ ਪੁਲਿਸ ਨੂੰ ਆਪਣੇ ਸਾਰੇ ਪੁਰਾਣੇ ਦਸਤਾਵੇਜ਼ ਦਿਖਾਏ, ਇੱਥੋਂ ਤੱਕ ਕਿ ਡੀ ਐਨ ਏ ਰਿਪੋਰਟ ਵੀ। ਪਰ ਕੋਰਟ ਵਿੱਚ ਦਿਲਬਾਗ ਸਿੰਘ ਨੇ ਇੱਕ ਆਦਮੀ ਖੜ੍ਹਾ ਕੀਤਾ। ਇਹ ਹੈ ਅਸਲੀ ਅਤਿੰਦਰ ਸਿੰਘ। ਸਭ ਦੀਆਂ ਨਜ਼ਰਾਂ ਉਸ ਵੱਲ ਮੁੜੀਆਂ। ਮੈਂ ਹੀ ਹਾਂ ਅਤਿੰਦਰ। ਇਹ ਬੰਦਾ ਮੇਰੀ ਪਹਿਚਾਣ ਲੈ ਕੇ ਕਰੋੜਾਂ ਕਮਾ ਰਿਹਾ ਹੈ। ਨਕਲੀ ਅਤਿੰਦਰ ਨੇ ਇਹ ਦਾਅਵਾ ਕੀਤਾ ਤਾਂ ਕੋਰਟ ਵਿੱਚ ਸੰਨਾਟਾ ਛਾ ਗਿਆ। ਰੁਪਿੰਦਰ ਦੀਆਂ ਅੱਖਾਂ ਵਿੱਚ ਸਵਾਲ ਸੀ, ਹਰਜੋਤ ਦੀਆਂ ਅੱਖਾਂ ਵਿੱਚ ਹੰਝੂ। ਵੀਰੇ, ਕੀ ਤੂੰ? ਅਤਿੰਦਰ ਨੇ ਆਪਣੀਆਂ ਅੱਖਾਂ ਨੀਵੀਆਂ ਕਰ ਲਈਆਂ। ਫਿਰ ਇੱਕ ਪੁਰਾਣੀ ਪੈਨ ਡਰਾਈਵ ਕੱਢੀ। ਹਰਜੋਤ ਦੀਦੀ, ਇਸ ਵਿੱਚ ਅਸਲੀ ਸਬੂਤ ਹੈ। ਮੈਂ ਅਸਲੀ ਹਾਂ ਜਾਂ ਨਹੀਂ, ਇਹ ਇਸ ਡੀ ਐਨ ਏ ਰਿਪੋਰਟ ਨਾਲ ਸਾਬਤ ਹੋ ਜਾਵੇਗਾ। ਪੈਨ ਡਰਾਈਵ ਵਿੱਚ ਮਾਂ ਦੀ ਲਿਖੀ ਇੱਕ ਚਿੱਠੀ ਸੀ। ਜੇ ਮੇਰੇ ਬਾਅਦ ਕਦੇ ਅਤਿੰਦਰ ਵਾਪਸ ਆਵੇ ਤਾਂ ਉਸ ਦੇ ਮੱਥੇ ਉੱਤੇ ਪਿਆ ਉਹ ਤਿਲ ਉਸ ਦੀ ਪਹਿਚਾਣ ਹੈ, ਕਿਉਂਕਿ ਉਹ ਤਿਲ ਮਾਂ ਦੀ ਅਮਾਨਤ ਹੈ। ਹਰਜੋਤ ਰੋ ਪਈ। ਹਾਂ, ਮਾਂ ਹਮੇਸ਼ਾ ਕਹਿੰਦੀ ਸੀ ਕਿ ਤੇਰੇ ਮੱਥੇ ਉੱਤੇ ਇੱਕ ਤਿਲ ਹੈ। ਕੋਰਟ ਨੇ ਡੀ ਐਨ ਏ ਰਿਪੋਰਟ ਮਨਜ਼ੂਰ ਕਰ ਲਈ। ਨਕਲੀ ਅਤਿੰਦਰ ਨੂੰ ਜੇਲ੍ਹ ਭੇਜ ਦਿੱਤਾ ਗਿਆ। ਰਾਜ ਨੂੰ ਜ਼ਮਾਨਤ ਮਿਲ ਗਈ। ਹੁਣ ਉਹ ਅਤਿੰਦਰ ਤੋਂ ਬਦਲਾ ਲੈਣ ਲਈ ਤਿਆਰ ਸੀ। ਇੱਕ ਰਾਤ ਜਦੋਂ ਰੁਪਿੰਦਰ ਬੁਟੀਕ ਤੋਂ ਬਾਹਰ ਨਿਕਲੀ ਤਾਂ ਕਿਸੇ ਨੇ ਉਸ ਦਾ ਪਿੱਛਾ ਕੀਤਾ। ਰੁਪਿੰਦਰ ਨੇ ਉਸ ਤੋਂ ਬਚਣ ਦੀ ਕੋਸ਼ਿਸ਼ ਕੀਤੀ, ਪਰ ਅਚਾਨਕ ਬੱਤੀਆਂ ਬੰਦ ਹੋ ਗਈਆਂ ਅਤੇ ਕਿਸੇ ਨੇ ਉਸ 'ਤੇ ਹਮਲਾ ਕਰ ਦਿੱਤਾ। ਰੁਪਿੰਦਰ ਬਹੁਤ ਜ਼ਿਆਦਾ ਜ਼ਖਮੀ ਹੋ ਗਈ ਸੀ। ਜਦੋਂ ਅਤਿੰਦਰ ਹਸਪਤਾਲ ਪਹੁੰਚਿਆ ਤੇ ਆਪਣੀ ਭੈਣ ਦੀ ਇਹ ਹਾਲਤ ਵੇਖੀ ਤਾਂ ਉਸ ਦੀਆਂ ਅੱਖਾਂ ਵਿੱਚੋਂ ਖੂਨ ਉਤਰ ਆਇਆ। ਹੁਣ ਬਸ, ਹੋਰ ਨਹੀਂ, ਬਹੁਤ ਹੋ ਗਿਆ। ਹੁਣ ਜਾਂ ਤਾਂ ਮੈਂ ਰਹਾਂਗਾ ਜਾਂ ਇਹ ਰਾਜ। ਅਤਿੰਦਰ ਦੀਆਂ ਅੱਖਾਂ ਅੱਗ ਵਾਂਗ ਲਾਲ ਹੋ ਚੁੱਕੀਆਂ ਸਨ। ਰੁਪਿੰਦਰ ਬੇਹੋਸ਼ ਪਈ ਸੀ, ਚਿਹਰਾ ਨੀਲਾ, ਮੱਥੇ 'ਤੇ ਪੱਟੀ ਅਤੇ ਸਰੀਰ ਉੱਤੇ ਕੱਟ ਦੇ ਨਿਸ਼ਾਨ। ਡਾਕਟਰ ਬਾਹਰ ਆਏ ਤੇ ਕਿਹਾ, ਉਸ ਨੂੰ ਬਹੁਤ ਗੰਭੀਰ ਚੋਟ ਆਈ ਹੈ। ਦਿਮਾਗ ਨੂੰ ਵੀ ਝਟਕਾ ਲੱਗਿਆ ਹੈ। ਕੁਝ ਦਿਨ ਤੱਕ ਹੋਸ਼ ਨਹੀਂ ਆਵੇਗਾ। ਹਰਜੋਤ ਦੀਆਂ ਅੱਖਾਂ 'ਚੋਂ ਲਗਾਤਾਰ ਹੰਝੂ ਵਹਿ ਰਹੇ ਸੀ। ਸਾਰੀ ਮੇਰੀ ਗਲਤੀ ਹੈ ਅਤਿੰਦਰ। ਜੇ ਮੈਂ ਤੈਨੂੰ ਪਹਿਲਾਂ ਹੀ ਅਪਣਾ ਲਿਆ ਹੁੰਦਾ, ਜੇ ਮੈਂ ਸਾਰੀ ਸਥਿਤੀ ਸੰਭਾਲ ਲੈਂਦੀ, ਤਾਂ ਅੱਜ ਮੇਰੀ ਭੈਣ ਨਾਲ ਇਹ ਸਭ ਨਾ ਹੁੰਦਾ। ਨਹੀਂ ਦੀਦੀ, ਅਤਿੰਦਰ ਨੇ ਉਸ ਦਾ ਹੱਥ ਫੜਦੇ ਹੋਏ ਕਿਹਾ, ਹੁਣ ਪਛਤਾਉਣ ਦਾ ਸਮਾਂ ਨਹੀਂ, ਹੁਣ ਇਨਸਾਫ ਲੈਣ ਦਾ ਸਮਾਂ ਹੈ। ਅਤਿੰਦਰ ਨੇ ਪੁਲਿਸ ਵਿੱਚ ਰਿਪੋਰਟ ਦਰਜ ਕਰਵਾਈ, ਪਰ ਕੋਈ ਕਾਰਵਾਈ ਨਹੀਂ ਹੋਈ। ਪੁਲਿਸ ਨੇ ਸਾਫ਼ ਕਿਹਾ, ਸਾਡੇ ਕੋਲ ਕੋਈ ਵੀ ਸਬੂਤ ਨਹੀਂ ਕਿ ਹਮਲਾ ਰਾਜ ਨੇ ਕਰਵਾਇਆ। ਅਤਿੰਦਰ ਨੇ ਗੁੱਸੇ ਵਿੱਚ ਦੰਦ ਪੀਸਦੇ ਹੋਏ ਕਿਹਾ, ਠੀਕ ਹੈ, ਜਦੋਂ ਕਾਨੂੰਨ ਅੰਨ੍ਹਾ ਹੋ ਜਾਵੇ ਤਾਂ ਇਨਸਾਫ ਖੁਦ ਹੱਥ ਵਿੱਚ ਲੈਣਾ ਪੈਂਦਾ ਹੈ। ਇਹ ਸੁਣ ਕੇ ਹਰਜੋਤ ਡਰ ਗਈ। ਤੂੰ ਕੋਈ ਗਲਤ ਕਦਮ ਨਾ ਚੁੱਕ ਲਈਂ ਵੀਰੇ। ਗਲਤ ਉਹ ਹੁੰਦੇ ਹਨ ਜੋ ਅਨਿਆਂ ਦਾ ਸਹਾਰਾ ਲੈਂਦੇ ਹਨ। ਦੀਦੀ, ਹੁਣ ਇਹ ਲੜਾਈ ਆਰ ਜਾਂ ਪਾਰ ਦੀ ਹੈ। ਹੁਣ ਇਸ ਰਾਜ ਨੂੰ ਸਬਕ ਸਿਖਾਉਣਾ ਹੀ ਪਵੇਗਾ। ਵੇਖ ਅਤਿੰਦਰ, ਮੈਂ ਇਹ ਨਹੀਂ ਕਹਿ ਰਹੀ ਕਿ ਅਸੀਂ ਉਸ ਨੂੰ ਛੱਡ ਦੇਵਾਂਗੇ। ਉਸ ਨੂੰ ਸਬਕ ਤਾਂ ਅਸੀਂ ਸਿਖਾਵਾਂਗੇ ਹੀ, ਪਰ ਤੂੰ ਗੁੱਸੇ ਵਿੱਚ ਕੋਈ ਗਲਤ ਕਦਮ ਨਾ ਚੁੱਕ ਲੈਣਾ। ਉੱਥੇ ਰਾਜ ਆਪਣੇ ਫਾਰਮ ਹਾਊਸ ਵਿੱਚ ਬੈਠਾ ਇੱਕ ਨਵਾਂ ਪਲਾਨ ਬਣਾਉਂਦਾ ਹੈ। ਹੁਣ ਸਿਰਫ ਇੱਕ ਝਟਕਾ ਹੋਰ ਤੇ ਫਿਰ ਅਤਿੰਦਰ ਸਭ ਕੁਝ ਗੁਆ ਦੇਵੇਗਾ।
ਉਸ ਨੂੰ ਤਾਂ ਮੈਂ ਪੂਰੀ ਤਰ੍ਹਾਂ ਬਰਬਾਦ ਕਰਕੇ ਰਹਾਂਗਾ। ਉਸ ਦੀ ਹਿੰਮਤ ਕਿਵੇਂ ਹੋਈ ਮੇਰੇ ਨਾਲ ਟੱਕਰ ਲੈਣ ਦੀ? ਉਹ ਮੈਨੂੰ ਅਜੇ ਚੰਗੀ ਤਰ੍ਹਾਂ ਜਾਣਦਾ ਨਹੀਂ। ਹੁਣ ਮੈਂ ਉਸ ਨੂੰ ਦਿਖਾਵਾਂਗਾ ਕਿ ਰਾਜ ਕੀ ਚੀਜ਼ ਹੈ। ਰਾਜ ਨੇ ਆਪਣੇ ਇੱਕ ਆਦਮੀ ਨੂੰ ਕਿਹਾ, ਉਸ ਦੇ ਦਫ਼ਤਰ ਦੇ ਕੰਪਿਊਟਰ ਵਿੱਚ ਨਕਲੀ ਦਸਤਾਵੇਜ਼ ਪਾ ਦੇਵੋ ਅਤੇ ਉਸ ਨੂੰ ਇੱਕ ਨਕਲੀ ਵਪਾਰਕ ਡੀਲ ਵਿੱਚ ਫਸਾ ਦਿਓ। ਪਰ ਜੇ ਫੜੇ ਗਏ ਤਾਂ ਮੈਂ ਸਾਰੀ ਜ਼ਿੰਮੇਵਾਰੀ ਉਸ ਦੀ ਭੈਣ ਹਰਜੋਤ ਤੇ ਪਾ ਦਿਆਂਗਾ। ਕੋਰਟ ਵਿੱਚ ਕਹਿਣਾ ਕਿ ਆਪਣੀ ਭੈਣ ਨੂੰ ਬਚਾਉਣ ਲਈ ਉਸ ਨੇ ਇਹ ਸਭ ਕੁਝ ਕੀਤਾ। ਅਤਿੰਦਰ ਹੁਣ ਰਾਜ ਦੀ ਸੋਚ ਨੂੰ ਚੰਗੀ ਤਰ੍ਹਾਂ ਸਮਝ ਚੁੱਕਿਆ ਸੀ। ਉਸ ਨੂੰ ਪਤਾ ਸੀ ਕਿ ਰਾਜ ਚੁੱਪ ਬੈਠਣ ਵਾਲਾ ਨਹੀਂ, ਉਸ ਨੂੰ ਹੁਣ ਕੁਝ ਵੱਡਾ ਕਰਨਾ ਪਵੇਗਾ। ਅਤਿੰਦਰ ਨੇ ਆਪਣੇ ਵਕੀਲ ਨੂੰ ਬੁਲਾਇਆ, ਮੈਨੂੰ ਇੱਕ ਸਟਿੰਗ ਆਪਰੇਸ਼ਨ ਕਰਨਾ ਹੈ। ਰਾਜ ਦੀ ਅਸਲ ਸੱਚਾਈ ਕੈਮਰੇ ਵਿੱਚ ਲਿਆਉਣੀ ਹੈ। ਹੁਣ ਇਸ ਰਾਜ ਨੂੰ ਪੂਰੀ ਤਰ੍ਹਾਂ ਖਤਮ ਕਰਨਾ ਹੋਵੇਗਾ। ਅਤਿੰਦਰ ਦੀ ਗੱਲ ਸੁਣ ਕੇ ਵਕੀਲ ਮੁਸਕਰਾਇਆ, ਹੁਣ ਖੇਡ ਅਸਲੀ ਹੋਣ ਵਾਲੀ ਹੈ। ਅਤਿੰਦਰ ਨੇ ਆਪਣੇ ਹੀ ਪੁਰਾਣੇ ਡਰਾਈਵਰ ਨੂੰ ਰਾਜ ਕੋਲ ਭੇਜਿਆ, ਜੋ ਹੁਣ ਅਤਿੰਦਰ ਦਾ ਗੱਦਾਰ ਬਣਨ ਦਾ ਨਾਟਕ ਕਰ ਰਿਹਾ ਸੀ। ਰਾਜ ਨੇ ਉਸ ਡਰਾਈਵਰ ਤੋਂ ਪੁੱਛਿਆ, ਇਹੋ ਜਿਹਾ ਕੀ ਕਰੀਏ ਕਿ ਅਤਿੰਦਰ ਕਮਜ਼ੋਰ ਪੈ ਜਾਵੇ? ਮੈਂ ਤਾਂ ਬਹੁਤ ਪਰੇਸ਼ਾਨ ਹਾਂ, ਕੋਈ ਰਸਤਾ ਦੱਸ। ਡਰਾਈਵਰ ਨੇ ਕਿਹਾ, ਸਾਹਿਬ, ਰੁਪਿੰਦਰ ਦੀਦੀ ਦਾ ਨਾਮ ਬਦਨਾਮ ਕਰ ਦਿਓ ਤਾਂ ਕੇਸ ਕਮਜ਼ੋਰ ਹੋ ਜਾਵੇਗਾ। ਇਹ ਸੁਣ ਕੇ ਰਾਜ ਉਸ ਦੇ ਝਾਂਸੇ ਵਿੱਚ ਆ ਗਿਆ। ਬਸ ਸਾਹਿਬ, ਮੀਡੀਆ ਨੂੰ ਇੱਕ ਟਿੱਪ ਦੇ ਦਿਓ ਕਿ ਅਤਿੰਦਰ ਨੇ ਨਕਲੀ ਪੇਪਰ ਤਿਆਰ ਕਰਵਾਏ ਹਨ, ਬਾਕੀ ਮੈਂ ਦੇਖ ਲਵਾਂਗਾ। ਸਾਰੇ ਕਹੇ ਗਏ ਸ਼ਬਦ ਕੈਮਰੇ ਵਿੱਚ ਰਿਕਾਰਡ ਹੋ ਚੁੱਕੇ ਸਨ ਤੇ ਰਾਜ ਨੂੰ ਇਸ ਗੱਲ ਦੀ ਵੀ ਖਬਰ ਨਹੀਂ ਸੀ। ਅਤਿੰਦਰ ਨੇ ਕੋਰਟ ਵਿੱਚ ਸਾਰੀ ਵੀਡੀਓ ਸਬੂਤ ਵਜੋਂ ਪੇਸ਼ ਕੀਤੀ। ਸਾਰਾ ਕੋਰਟ ਰੂਮ ਦੰਗ ਰਹਿ ਗਿਆ। ਰਾਜ ਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਅਤਿੰਦਰ ਉਸ ਦੇ ਨਾਲ ਇੰਨਾ ਵੱਡਾ ਖੇਡ ਖੇਡ ਲਵੇਗਾ। ਜੱਜ ਸਾਹਿਬ ਨੇ ਕਿਹਾ, ਰਾਜ ਇੱਕ ਚਲਾਕ ਤੇ ਅਪਰਾਧੀ ਸੋਚ ਵਾਲਾ ਵਿਅਕਤੀ ਹੈ। ਅਜਿਹੇ ਇਨਸਾਨ ਨੂੰ ਸਮਾਜ ਵਿੱਚ ਰਹਿਣ ਦੀ ਇਜਾਜ਼ਤ ਨਹੀਂ ਮਿਲ ਸਕਦੀ। ਅਤੇ ਰਾਜ ਨੂੰ ਬਾਰਾਂ ਸਾਲ ਦੀ ਸਖਤ ਸਜ਼ਾ ਸੁਣਾਈ ਗਈ। ਰੁਪਿੰਦਰ ਦੇ ਚਿਹਰੇ ਤੇ ਮੁਸਕਾਨ ਸੀ ਅਤੇ ਪਹਿਲੀ ਵਾਰ ਸਕੂਨ ਵੀ। ਫਿਰ ਰੱਖੜੀ ਆਈ। ਇਸ ਵਾਰ ਰੁਪਿੰਦਰ ਪੂਰੀ ਤਰ੍ਹਾਂ ਸਿਹਤਮੰਦ ਸੀ। ਹਰਜੋਤ ਤੇ ਰੁਪਿੰਦਰ ਦੋਹਾਂ ਨੇ ਅਤਿੰਦਰ ਨੂੰ ਰੱਖੜੀ ਬੰਨ੍ਹੀ। ਭਰਾ, ਅੱਜ ਜੇ ਤੂੰ ਨਾ ਆਇਆ ਹੁੰਦਾ ਤਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ ਸੀ। ਅਤਿੰਦਰ ਨੇ ਮੁਸਕਰਾ ਕੇ ਦੋਹਾਂ ਨੂੰ ਵੇਖਿਆ ਅਤੇ ਹਰਜੋਤ ਨੇ ਕਿਹਾ, ਕਦੇ ਸੋਚਿਆ ਨਹੀਂ ਸੀ ਕਿ ਜਿਸ ਭਰਾ ਨੂੰ ਰੱਖੜੀ ਬੰਨ੍ਹੀ ਸੀ, ਉਹ ਇੱਕ ਦਿਨ ਸਾਡੀ ਖਾਤਰ ਦੁਨੀਆ ਨਾਲ ਲੜ ਜਾਵੇਗਾ। ਹੁਣ ਹਰਜੋਤ ਨੇ ਅਤਿੰਦਰ ਨਾਲ ਮਿਲ ਕੇ ਸ਼ਕਤੀ ਕੇਂਦਰ ਨਾਂ ਦੀ ਇੱਕ ਸੰਸਥਾ ਖੋਲ੍ਹੀ, ਜੋ ਘਰੇਲੂ ਹਿੰਸਾ ਦੀਆਂ ਸ਼ਿਕਾਰ ਔਰਤਾਂ ਦੀ ਮਦਦ ਕਰਦੀ ਸੀ। ਵੀਰੇ, ਇਹ ਮੇਰਾ ਪਛਤਾਵਾ ਹੈ ਜਦੋਂ ਮੈਂ ਤੈਨੂੰ ਘਰੋਂ ਕੱਢਿਆ ਸੀ। ਹੁਣ ਮੈਂ ਉਸੇ ਘਰ ਵਿੱਚ ਹੋਰਾਂ ਲਈ ਥਾਂ ਬਣਾਉਣਾ ਚਾਹੁੰਦੀ ਹਾਂ। ਜੋ ਗਲਤੀ ਮੈਂ ਬਚਪਨ ਵਿੱਚ ਕੀਤੀ ਸੀ, ਉਹ ਹੁਣ ਕਦੇ ਦੁਬਾਰਾ ਨਹੀਂ ਹੋਵੇਗੀ। ਅਤਿੰਦਰ ਨੇ ਆਪਣੀ ਭੈਣ ਹਰਜੋਤ ਨੂੰ ਪਿਆਰ ਨਾਲ ਗਲ ਲਾ ਲਿਆ। ਹੁਣ ਤਾਂ ਮੇਰੀ ਸਭ ਤੋਂ ਵੱਡੀ ਤਾਕਤ ਤੂੰ ਹੀ ਹੈ, ਮੇਰੀ ਪਿਆਰੀ ਦੀਦੀ।
ਹੁਣ ਹਰਜੋਤ ਸ਼ਕਤੀ ਕੇਂਦਰ ਚਲਾ ਰਹੀ ਸੀ। ਰੁਪਿੰਦਰ ਹੁਣ ਆਤਮ ਨਿਰਭਰ ਹੋ ਚੁੱਕੀ ਸੀ ਅਤੇ ਇੱਕ ਐਨ ਜੀ ਓ ਦੀ ਮੈਨੇਜਰ ਬਣ ਗਈ ਸੀ। ਅਤਿੰਦਰ ਆਪਣੇ ਫਾਊਂਡੇਸ਼ਨ ਦੇ ਕੰਮ ਵਿੱਚ ਬੇਹੱਦ ਰੁਚੀ ਲੈ ਰਿਹਾ ਸੀ। ਉਹ ਦਿਨ ਸਾਰਿਆਂ ਨੇ ਪਹਿਲੀ ਵਾਰ ਸਕੂਨ ਨਾਲ ਇਕੱਠੇ ਬੈਠ ਕੇ ਚਾਹ ਪੀਤੀ। ਰੁਪਿੰਦਰ ਨੇ ਕਿਹਾ, ਹੁਣ ਲੱਗ ਰਿਹਾ ਹੈ ਘਰ ਫਿਰ ਤੋਂ ਘਰ ਬਣ ਗਿਆ ਹੈ। ਫਿਰ ਅਤਿੰਦਰ ਨੇ ਇੱਕ ਚੰਗਾ ਮੁੰਡਾ ਲੱਭ ਕੇ ਰੁਪਿੰਦਰ ਦਾ ਵਿਆਹ ਕਰ ਦਿੱਤਾ ਅਤੇ ਉਸ ਨੂੰ ਕਿਹਾ ਕਿ ਭੈਣੇ, ਤੂੰ ਅੱਜ ਤੋਂ ਬਾਅਦ ਕਦੇ ਨਹੀਂ ਰੋਵੇਂਗੀ ਅਤੇ ਫਿਰ ਇਸੇ ਤਰ੍ਹਾਂ ਉਸਨੇ ਹਰਜੋਤ ਦਾ ਵੀ ਵਧੀਆ ਪਰਿਵਾਰ ਵਿੱਚ ਵਿਆਹ ਕਰ ਦਿੱਤਾ। ਐਤਵਾਰ ਦਾ ਦਿਨ ਸੀ। ਰੁਪਿੰਦਰ ਅਤੇ ਹਰਜੋਤ ਦੋਵੇਂ ਆਪਣੇ ਆਪਣੇ ਪਤੀਆਂ ਦੇ ਨਾਲ ਘਰ ਆਈਆਂ ਸਨ। ਦੋਵਾਂ ਨੂੰ ਖੁਸ਼ ਵੇਖ ਕੇ ਅਤਿੰਦਰ ਦਾ ਮਨ ਬਹੁਤ ਖੁਸ਼ ਹੋਇਆ। ਇਸ ਤਰ੍ਹਾਂ ਇੱਕ ਸੌਤੇਲੇ ਭਰਾ ਨੇ ਆਪਣੀਆਂ ਦੋਵਾਂ ਭੈਣਾਂ ਦੀ ਜ਼ਿੰਦਗੀ ਸਵਾਰੀ ਅਤੇ ਹੁਣ ਉਹ ਆਪਣੇ ਆਪਣੇ ਜੀਵਨ ਸਾਥੀਆਂ ਨਾਲ ਬਹੁਤ ਖੁਸ਼ ਸਨ। ਸੋ ਦੋਸਤੋ, ਆਸ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਤੁਸੀਂ ਸਾਡੀਆਂ ਹੋਰ ਵੀ ਆਉਣ ਵਾਲੀਆਂ ਨਵੀਆਂ ਕਹਾਣੀਆਂ ਦਾ ਆਨੰਦ ਮਾਣ ਸਕੋ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।